ਸਾਡੇ ਝੋਨੇ ਵੀਰ ਸਾਰੇ ਡੁੱਬ ਚੁੱਕੇ ਆ, ਡੰਗਰਾਂ ਦਾ ਚਾਰਾ ਸਾਰਾ ਡੁੱਬ ਚੁੱਕਾ। ਆ ਕੇ ਵੇਖ ਸਕਦਾ ਕੋਈ ਡੰਗਰ ਅਸੀਂ ਇੱਥੇ ਉਹ ਰੋਡ ਤੇ ਖੜ ਕੇ ਬੱਧੇ ਜੇ 40 45 ਡੰਗਰ ਸਾਡੇ ਕੋਲ ਚੌਂ ਪੰਜਾਂ ਘਰਾਂ ਕੋਲ।
ਵਾਹਿਗੁਰੂ।
ਤੇ ਉਦੋਂ ਸਾਨੂੰ ਚਾਰਾ ਵੀ ਨਹੀਂ ਮਿਲ ਰਿਹਾ, ਤੂੜੀ ਡੰਗਰ ਮਾੜੀ ਮੋਟੀ ਮਿਲਦੀ ਨਾਲ। ਸਰ, ਸਾਡੇ ਸਾਰੇ ਪੱਠੇ ਡੁੱਬ ਚੁੱਕੇ ਆ, ਘਰਾਂ 'ਚ ਸਾਡੇ ਪਾਣੀ ਆ, ਇੱਥੇ ਬਹਿ ਆ ਕੇ ਰਹਿਣ ਦੇ ਰੋਡ ਤੇ, ਡੰਗਰ ਵੀ ਇੱਥੇ ਬੱਧੇ।
ਰੋਡ ਤੇ ਰਹਿਣ ਦੇ। ਵਾਹਿਗੁਰੂ
ਇਹਦਾ ਗੁਰਦੁਆਰੇ ਸਾਹਿਬ ਇੱਥੇ ਲੰਗਰ ਹੋਣੇ, ਇੱਥੇ ਬੈਠੇ ਆ।
ਗੁਰਦੁਆਰਾ ਸਾਹਿਬ ਇੱਥੇ ਰਾਤ ਨੂੰ ਇੱਥੇ ਰਹਿੰਦੇ ਆ। ਜੇ ਲੇਡੀਜ਼ ਆ ਉਹ ਕਿਸੇ ਦੇ ਘਰ ਇੱਥੇ ਬਹਾਲੀਆਂ ਵਾ, ਆਪੇ ਬੰਦੇ ਇੱਥੇ ਗੁਰਦੁਆਰਾ ਸਾਹਿਬ ਇੱਥੇ ਰਹਿੰਦੇ ਸੜਕ ਤੇ ਰਾਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਹੈ ਜੀ 30 ਤਰੀਕ 8ਵਾਂ ਮਹੀਨਾ 2025। ਜਿਵੇਂ ਸਾਰਿਆਂ ਨੂੰ ਪਤਾ, ਪੰਜਾਬ ਵਿੱਚ ਬਹੁਤ ਜਗ੍ਹਾ ਹੜ੍ਹ ਆਏ ਹੋਏ ਆ। ਮੇਰੇ ਨਾਲ ਆ ਸਿਮਰਨ ਬਾਈ, ਤੁਸੀਂ ਸਾਰੇ ਜਾਣਦੇ ਆ। ਇਹ ਬਾਈ ਰਿਪੋਰਟਰ ਆ, ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰੀਆਂ ਤੇ ਸੋਹਣਾ ਨਾਂ ਕਮਾਇਆ ਇਹਨੇ। ਤੇ ਇਹ ਬਾਈ ਨਾਲ ਗੱਲਬਾਤ ਹੋਈ ਸੀ, ਤਾਂ ਅਸੀਂ ਅੱਜ ਜਾ ਰਹੇ ਡੇਰਾ ਬਾਬਾ ਨਾਨਕ ਵੱਲ, ਕਿਉਂਕਿ ਹੜ੍ਹ ਦੀ ਮਾਰ ਝੱਲ ਰਿਹਾ। ਰਾਵੀ ਦਰਿਆ ਪਠਾਨਕੋਟ ਤੋਂ, ਜੰਮੂ ਤੋਂ ਆਉਂਦਾ ਹੋਇਆ ਇੱਧਰ ਦੀ ਪਾਕਿਸਤਾਨ ਜਾਂਦਾ ਆ। ਤੇ ਅੱਜ ਅਸੀਂ ਆਏ ਸੀ ਡੇਰਾ ਬਾਬਾ ਨਾਨਕ ਵੱਲ, ਕਿਉਂਕਿ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਆ ਰਾਵੀ ਦਰਿਆ ਦੀ ਇਸ ਪਾਸੇ, ਤੇ ਲਹਿੰਦੇ ਪੰਜਾਬ ਵਿੱਚ ਵੀ ਉਹ ਮਾਰ ਪਈ ਆ ਇਸ ਪੰਜਾਬ ਦੇ ਨਾਲ ਨਾਲ। ਤੇ ਅੱਜ ਅਸੀਂ ਜਦੋਂ ਜਾ ਰਹੇ ਸੀਗੇ, ਪਹਿਲਾਂ ਸੀਗੇ ਕਲਾਨੌਰ ਵੱਲ ਦੀ, ਤੇ ਪਾਣੀ ਰੋਡ ਦੇ ਉੱਪਰ ਬਹੁਤ ਜ਼ਿਆਦਾ ਸੀ, ਲੱਕ ਲੱਕ ਪਾਣੀ ਸੀਗਾ। ਸੋ ਬਲੌਗ ਤਾਂ ਸ਼ੁਰੂ ਕੀਤਾ ਆ, ਇਕੱਲੀ ਖਬਰ ਬਣਾਉਣੀ ਹੋਰ ਗੱਲ ਹੁੰਦੀ, ਜਦੋਂ ਬਲੌਗ ਕਰਦੇ ਆ, ਬਲੌਗ ਦੇ ਵਿੱਚ ਸਾਡੀ ਜਿਹੜੀ ਭੱਜ ਦੌੜ ਹੁੰਦੀ ਆ, ਸਾਨੂੰ ਕਿਹੜੀਆਂ ਦਿੱਕਤਾਂ ਆਈਆਂ ਰਾਹ ਦੇ ਵਿੱਚ, ਤੁਸੀਂ ਸਾਰਾ ਕੁਝ ਦੇਖ ਲੈਂਦੇ ਆ। ਕਿੰਨੀ ਮਿਹਨਤ ਦੇ ਨਾਲ ਉੱਥੇ ਪਹੁੰਚ ਕੇ ਤੁਹਾਨੂੰ ਹਾਲਾਤ ਦਿਖਾਉਣੇ ਆ। ਕਿਉਂ ਬਾਈ ਜੀ, ਇਦਾਂ ਹੀ ਆ ਜੀ?
ਬਿਲਕੁਲ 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 ਭਾਜੀ।
ਤੇ ਅੱਜ ਤੁਹਾਨੂੰ ਲੈ ਕੇ ਜਾ ਰਹੇ ਆ ਆਪਾਂ ਹੁਣ ਫਤਿਹਗੜ੍ਹ ਚੂੜੀਆਂ ਜਾਣਾ ਪਹਿਲਾਂ।
ਹਾਂਜੀ ਹਾਂਜੀ, ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ ਤੋਂ ਅਸੀਂ ਯਾਨੀ ਕਿ ਅਸੀਂ ਡੇਰਾ ਬਾਬਾ ਨਾਨਕ ਜਾ ਕੇ ਰਮਦਾਸ ਜਾਣਾ ਸੀਗਾ, ਰਾਸਤੇ ਵਿੱਚ ਪਾਣੀ ਸੀਗਾ, ਇਸ ਲਈ ਅਸੀਂ ਵਾਪਸ ਜਾ ਰਹੇ ਹਾਂ ਪਿੰਡਾਂ ਵਿੱਚ। ਸਾਨੂੰ ਇਹਨਾਂ ਪਿੰਡਾਂ ਦੇ ਨਾਂ ਵੀ ਨਹੀਂ ਪਤਾ ਜਿਹਨਾਂ ਪਿੰਡਾਂ ਵਿੱਚ ਅਸੀਂ ਇਸ ਵੇਲੇ ਜਾ ਰਹੇ ਹਾਂ।
ਗੂਗਲ ਮੈਪ ਦੇ ਸਾਰੇ।
ਗੂਗਲ ਮੈਪ ਦੇ ਸਹਾਰੇ ਤੇ ਲੋਕਲ ਜਿਹੜੇ ਇੱਥੇ ਵੀਰ ਭੈਣਾਂ ਮਿਲ ਰਹੇ, ਉਹਨਾਂ ਕੋਲ ਪੁੱਛ ਕੇ ਅਸੀਂ ਵਾਪਸ ਰਮਦਾਸ ਪਹੁੰਚਣਾ, ਕਿਉਂਕਿ ਕਿਸੇ ਪਾਸੇ ਪਾਣੀ ਨਾ ਆਵੇ ਹੋਰ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆਇਆ। ਬਾਈ ਨੇ ਵੀ ਦੇਖਿਆ ਕਿ ਇਸ ਤਰ੍ਹਾਂ। ਬਾਈ ਦੱਸਿਓ ਜਰਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਈ, ਪਾਣੀ ਦਾ ਵਹਾਅ ਹੀ ਬਹੁਤ ਤੇਜ਼ ਹੈ। ਮਤਲਬ ਜਿਹੜਾ ਪਿੱਛੋਂ ਰਾਵੀ ਦਰਿਆ ਤੋਂ ਪਾਣੀ ਆਇਆ ਹੈ ਨਾ, ਤੇ ਉਹ ਥੋੜਾ ਘਟੀ ਜਾਂਦੇ ਆ ਪਿੱਛੋਂ, ਤੇ ਘਟਣ ਕਾਰਨ ਜਿਹੜਾ ਸੜਕਾਂ ਤੇ ਪਾਣੀ ਜ਼ਰੂਰ ਆ ਰਿਹਾ ਉਹ ਨੁਕਸਾਨ ਬਹੁਤ।
ਤੇ ਸਾਡੇ ਕੋਲ ਇੱਕ ਗਲਤੀ ਹੋ ਗਈ, ਤੁਹਾਨੂੰ ਜਿਹੜੇ ਰੋਡ ਦੇ ਹਾਲਾਤ ਸੀ ਉਹ ਨਹੀਂ ਦਿਖਾ ਹੋਏ। ਹੁਣ ਤੁਹਾਨੂੰ ਜਾ ਕੇ ਰਮਦਾਸ ਦੇ ਸਾਰੇ ਹਾਲਾਤ ਦਿਖਾਉਣੇ, ਕਿਸ ਤਰ੍ਹਾਂ ਲੋਕ ਆਪਣੇ ਘਰਾਂ ਵਿੱਚ ਫਸੇ ਹੋਏ ਆ ਤੇ ਜਿਹੜੀਆਂ ਆਪਣੀਆਂ ਲੋਕਲ ਜਥੇਬੰਦੀਆਂ ਆ, ਸਿੱਖ ਜਥੇਬੰਦੀਆਂ, ਉਹ ਕਿਸ ਤਰ੍ਹਾਂ ਸੇਵਾ ਕਰ ਰਹੀਆਂ, ਸਰਕਾਰ ਕੀ ਕਰ ਰਹੀ। ਕਿਉਂ ਬਾਈ ਜੀ?
ਬਿਲਕੁਲ ਬਿਲਕੁਲ ਭਾਜੀ, ਜੇ ਪੰਜਾਬੀ ਆ ਇਸ ਸਮੇਂ ਪੰਜਾਬੀਆਂ ਦੇ ਨਾਲ ਖੜੇ ਆ, ਜਿਨ੍ਹਾਂ ਦੀ ਹੈਲਪ ਪੰਜਾਬੀ ਦੂਜੇ ਸੂਬਿਆਂ 'ਚ ਜਾ ਕੇ ਕਰਦੇ ਸੀਗੇ, ਉਹ ਦਿਖਾਈ ਨਹੀਂ ਦਿੱਤੇ। ਤਰਾਸਦੀ ਆ ਇਹ ਆਪਣੀ, ਪਰ ਚਲੋ ਫਿਰ ਵੀ ਆਪਣੇ ਖੂਨ 'ਚ ਹੀ ਹੈ ਇਹ, ਜਦੋਂ ਕਿਸੇ ਤੇ ਮਾੜਾ ਸਮਾਂ ਆਉਂਦਾ ਹੈ ਆਪਾਂ ਉਹਦੇ ਨਾਲ ਖੜਦੇ ਆ।
ਬਿਲਕੁਲ ਬਿਲਕੁਲ ਬਾਈ ਜੀ।
ਇਹ ਲੋਕ ਯਾਦ ਰੱਖਣਗੇ ਕਿ ਸਾਡੇ ਤੇ ਸਮਾਂ ਮਾੜਾ ਆਇਆ ਸੀ। ਜਿੱਦਾਂ ਆਪਾਂ ਕੋਈ ਵਿਅਕਤੀ ਹੁੰਦਾ ਹੈ, ਕੋਈ ਬੰਦਾ ਹੁੰਦਾ ਹੈ, ਉਹ ਤੇ ਮਾੜਾ ਸਮਾਂ ਆਉਂਦਾ, ਕੌਣ ਉਹਦੇ ਨਾਲ ਖੜਿਆ ਸੀ, ਕੌਣ ਉਹਦੇ ਅਗੇਂਸਟ ਸੀਗਾ ਜਾਂ ਕਿਹਨੇ ਖੜ ਕੇ ਤਮਾਸ਼ਾ ਦੇਖਿਆ, ਇਹ ਬੰਦੇ ਨੂੰ ਯਾਦ ਰਹਿੰਦੇ, ਪੰਜਾਬੀ ਯਾਦ ਰੱਖਣਗੇ।
ਇਹ ਇਤਿਹਾਸ 'ਚ ਲਿਖਿਆ ਜਾਂਦਾ ਸਾਰਾ ਕੁਝ ਜੀ।
ਲਿਖਿਆ ਜਾਣਾ ਭਾਜੀ। ਆਪਣੇ ਖੂਨ 'ਚ ਹੀ ਆ, ਜਦੋਂ ਕੋਈ ਮੁਸੀਬਤ 'ਚ ਹੋਵੇ ਆਪਾਂ ਉਹਦੀ ਹੈਲਪ ਕਰਦੇ ਆ, ਪਰ ਜਦੋਂ ਆਪਾਂ ਆਪ ਮੁਸੀਬਤ 'ਚ ਹੁੰਦੇ, ਖਾਸ ਕਰਕੇ ਆਪਾਂ ਪੰਜਾਬੀ, ਆਪਣੀ ਮਦਦ ਕਰਨ ਬਹੁਤ ਘੱਟ ਲੋਕ ਆ, ਵੈਸੇ ਨਾ ਮਾਤਰ ਹੀ ਲੋਕ ਕਹਿ ਸਕਦੇ, ਕੋਈ ਨਹੀਂ ਆਉਂਦਾ।
ਬਿਲਕੁਲ ਬਾਈ।
ਇਹ ਆਪਣੇ NRI ਜਿਹੜੇ ਵੀਰ ਆ, ਜਿਹੜੇ ਆਰਥਿਕ ਤੌਰ ਤੇ ਜਿਨ੍ਹਾਂ ਦੀ ਸਥਿਤੀ ਵਧੀਆ ਆ, ਉਹ ਆਪਣੀ ਹੈਲਪ ਕਰ ਰਹੇ ਆ ਬਾਹਰੋਂ।
ਬਿਲਕੁਲ ਜੀ,
ਉਹਨਾਂ ਨੂੰ ਆਪਣੇ ਆਪਣੇ ਤੇ ਹਮਦਰਦੀ ਆ, ਜਿੰਨੇ ਕਿਸਾਨਾਂ ਦੀ ਫਸਲ ਡੁੱਬੀ ਆ ਜਾਂ ਕਹਿ ਲਈਏ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਕਰਨ ਵਾਸਤੇ ਆਪਣੇ NRI ਵੀਰ ਸਹਿਯੋਗ ਕਰ ਰਹੇ ਆ।
ਤੇ ਇਸ ਵੇਲੇ ਆ ਜੀ ਭਗਵਾਨਪੁਰ ਪਿੰਡ ਆ ਜੀ, ਇਸ ਏਰੀਆ ਦਾ ਅਸੀਂ ਉਹਨੂੰ ਕ੍ਰਾਸ ਕੀਤਾ ਆ ਤੇ ਛੋਟਾ ਜਿਹਾ ਰਾਹ ਹੈ ਜਿਸ ਰਾਹ ਤਾਣੀ ਅਸੀਂ ਜਾ ਰਹੇ ਆ, ਕੋਈ ਕੋਟਲੀ ਪਿੰਡ ਆ ਇਸ ਏਰੀਆ ਦਾ, ਅਸੀਂ ਉਸ ਥਾਣੀ ਫਤਿਹਗੜ੍ਹ ਚੂੜੀਆਂ ਪਹੁੰਚਣਾ।
ਹਲੇ ਵੀ ਲੋਕ ਆ ਜਿਹੜੇ ਆਪਣੇ ਮਾਲ ਡੰਗਰ ਸੁਰੱਖਿਅਤ ਥਾਵਾਂ ਤੇ ਲਿਜਾ ਰਹੇ, ਉਹ ਦੇਖ
ਆਹ ਦੇਖੋ ਤੁਸੀਂ, ਜਿਹੜੇ ਨਾ ਵੀਰ ਆ ਉਹ ਪਾਣੀ ਵਾਲੇ ਏਰੀਏ ਚੋਂ ਆਪਣੇ ਡੰਗਰ ਪਸ਼ੂ ਕੱਢ ਕੇ ਉਹ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਆ। ਦੇਖੋ ਟਰਾਲੀ ਵਿੱਚ ਪਸ਼ੂ ਲੱਦੇ ਹੋਏ ਆ।
ਹਲੇ ਵੀ ਬਾਈ ਬਰਕਰਾਰ ਆ ਖਤਰਾ, ਹਲੇ ਵੀ ਲੋਕ ਤਰਾਹ ਤਰਾਹ ਕਰ ਰਹੇ ਇੱਧਰ।
ਤਰਾਹ ਤਰਾਹ ਕਰਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਆ। ਤੁਹਾਨੂੰ ਜੁੜੇ ਰਹੀਓ ਨਾਲ ਆ ਬਲੌਗ ਦੇ, ਤੁਹਾਨੂੰ ਸਾਰਾ ਹਾਲਾਤ ਦਿਖਾਉਣੇ ਆ ਤਾਜ਼ਾ ਜਿਹੜੇ ਬਣੇ ਹੋਏ ਆ ਇਸ ਵੇਲੇ ਡੇਰਾ ਬਾਬਾ ਨਾਨਕ ਵੱਲ। ਸੋ ਚੱਲਦੇ ਅੱਗੇ, ਤੁਹਾਨੂੰ ਦੱਸਦੇ ਕਿਹੜਾ ਪਿੰਡ ਆ। ਸੋ ਪਿੰਡਾਂ ਵਾਲੇ ਰੋਡ ਤੋਂ ਆਪਾਂ ਨਾ ਬਾਹਰ ਆ ਗਏ ਆ। ਇਹ ਰੋਡ ਸਿੱਧਾ ਜਾਂਦਾ ਆ ਡੇਰਾ ਬਾਬਾ ਨਾਨਕ ਤੇ ਇਹ ਪਿੰਡ ਆ ਜੀ ਕੋਟਲੀ ਸੂਰਤ ਮੱਲੀ। ਤੇ ਰੋਡ ਬਹੁਤ ਖਰਾਬ ਆ ਇਸ ਵੇਲੇ ਜਿਸ ਰੋਡ ਤੇ ਆਪਾਂ ਜਾ ਰਹੇ। ਇੱਥੋਂ ਕਿਸੇ ਲੋਕਲ ਪੁੱਛਦੇ ਆ ਬਾਈ ਹੁਣਾਂ ਤੋਂ। ਆਹ ਦੇਖੋ, ਆਹ ਜਿਹੜਾ ਰੋਡ ਆ ਨਾ ਆਪਣੇ ਖੱਬੇ ਹੱਥ।
ਭਾਜੀ, ਡੇਰਾ ਬਾਬਾ ਨਾਨਕ ਜਾਣਾ, ਕਿਹੜਾ ਰਾਹ ਸਹੀ?
ਇਹ ਰੋਡ ਸਹੀ ਆ, ਪਾਣੀ ਪੂਣੀ ਨਹੀਂ ਇੱਥੇ ਭਾਜੀ?
ਤੇ ਆਪਣਾ ਉਹ ਪਿੰਡ ਜਾਂ ਫਤਿਹਗੜ੍ਹ ਚੂੜੀਆਂ, ਉਹ ਇਹ ਸਿੱਧੇ ਹੀ ਆ ਹੁਣ ਇੱਧਰਲੇ ਪਾਸੇ, ਇੱਧਰ ਪਾਣੀ ਘੱਟ ਆ, ਇੱਧਰ ਰਮਦਾਸ ਇੱਧਰਲੇ ਪਾਸੇ ਪੈਂਦਾ, ਸਿੱਧੇ ਹੀ ਆ ਹਨਾ ਜੀ?
ਹੋ ਸਕਦਾ। ਫੇ ਆ ਫਤਿਹਗੜ੍ਹ ਚੂੜੀਆਂ ਇੱਧਰ ਨੂੰ ਚਲੋ।
ਠੀਕ ਹੈ, ਧੰਨਵਾਦ ਭਾਜੀ।
ਸੋ ਲੋ ਜੀ, ਪਤਾ ਲੱਗਾ ਸਿੱਧੇ ਜਾਣਾ ਆ, ਦੇਖਦੇ ਆ। ਤੇ ਰਾਸਤੇ ਵਿੱਚ ਆਪਾਂ ਨੂੰ ਬਾਈ ਹੁਣੀ ਮਿਲੇ ਆ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਆ ਕਿਹੜਾ ਏਰੀਆ ਬਾਈ? ਢਿਲਵਾਂ।
ਢਿਲਵਾਂ ਪਿੰਡ ਹੈ।
ਤੇ ਕਿੱਦਾਂ ਇੱਧਰ ਪਾਣੀ ਤੁਹਾਡੇ?
ਪਾਣੀ ਸਰ ਵੇਖ ਲਓ ਸਾਹਮਣੇ ਹੀ ਆ, ਪਾਣੀ ਤੇ ਬਹੁਤ ਜ਼ਿਆਦਾ ਇੱਧਰ।
ਆ ਦੇਖੋ ਜੀ, ਇੱਥੋਂ ਰੋਡ ਤੋਂ ਜਿਹੜਾ ਪਾਣੀ ਬਹੁਤ
ਨੇ ਇੱਧਰ।
ਸਾਡੇ ਝੋਨੇ ਵੀਰ ਸਾਰੇ ਡੁੱਬ ਚੁੱਕੇ ਆ, ਡੰਗਰਾਂ ਦਾ ਚਾਰਾ ਸਾਰਾ ਡੁੱਬ ਚੁੱਕਾ। ਆ ਕੇ ਵੇਖ ਸਕਦਾ ਕੋਈ ਡੰਗਰ ਹੀ ਇੱਥੇ ਉਹ ਰੋਡ ਤੇ ਖੜ ਕੇ ਬੱਧੇ ਜੇ 40 45 ਡੰਗਰ ਸਾਡੇ ਕੋਲ ਚੌਂ ਪੰਜਾਂ ਘਰਾਂ ਕੋਲ।
ਵਾਹਿਗੁਰੂ।
ਤੇ ਉਦੋਂ ਸਾਨੂੰ ਚਾਰਾ ਵੀ ਨਹੀਂ ਮਿਲ ਰਿਹਾ, ਤੂੜੀ ਡੰਗਰ ਮਾੜੀ ਮੋਟੀ ਵਿਚਾਰੇ ਖਾਣ ਦੇ।
ਹੈਲਪ ਕੌਣ ਕਰ ਰਿਹਾ ਬਾਈ ਜੀ? ਸੰਸਥਾਵਾਂ ਹੈਲਪ ਕਰ ਰਹੀਆਂ ਨੇ?
ਬਹੁਤ ਹੈਲਪ ਕਰਨ ਡਿਆ, ਪਰ ਹੈਲਪ ਸਾਰੀ ਗਾੜੀ ਜਾਈ ਜਾਂਦੀ ਆ, ਇੱਥੇ ਕੋਈ ਨਹੀਂ ਰੁਕਣ ਡਿਆ।
ਕਿਹੜਾ ਪਿੰਡ ਪੈਂਦਾ ਬਾਈ ਜੀ ਇਹ?
ਇਹ ਪਿੰਡ ਢਿਲਵਾਂ ਪੈਂਦਾ ਸਾਨੂੰ।
ਤਾਂ ਬਿਲਕੁਲ ਆ ਜਿਹੜਾ ਢਿਲਵਾਂ ਪਿੰਡ ਹੈ, ਇੱਥੇ ਹੈਲਪ ਜ਼ਰੂਰ ਕੀਤੀ ਜਾਏ। ਤੇ ਆ ਫੜ ਲਿਓ ਬਾਈ ਜੀ। ਤੇ ਇਹ ਪਿੰਡ ਤੁਹਾਡਾ ਢਿਲਵਾਂ ਹੈ ਨਾ ਜੀ? ਇਹ ਢਿਲਵਾਂ
ਡੇਰੇ ਤੇ ਰਹਿੰਦੇ, ਠਾਂ ਨੀਵੇਂ ਥਾਂ।
ਠੀਕ ਠੀਕ ਹੈ ਜੀ।
ਸਾਡੇ ਡੇਰੇ।
ਤੇ ਆ ਬਾਈ ਜੀ ਹੋਰੀ ਨੇ ਤੇ ਇਹ ਕਹਿੰਦੇ ਵੀ ਸੇਵਾਵਾਂ ਆ ਜਿਹੜੀਆਂ ਅੱਗੇ ਜਾ ਰਹੀਆਂ ਨੇ ਜਿਹੜੇ ਲੋਕ ਇੱਥੇ ਪ੍ਰਭਾਵਿਤ ਨੇ, ਇਹਨਾਂ ਦੀ ਸੇਵਾ ਵੀ ਜ਼ਰੂਰ ਕੀਤੀ ਜਾਏ। ਇਹ ਢਿਲਵਾਂ ਪਿੰਡ ਪੈਂਦਾ ਹੈ ਤੇ ਇਹ ਵੀ ਪ੍ਰਭਾਵਿਤ ਨੇ, ਕਿਉਂਕਿ ਪਾਣੀ ਜਿਹੜਾ ਆ ਰਾਵੀ ਦਰਿਆ ਦਾ ਅੱਗੇ ਵੱਲ ਨੂੰ ਵੱਧ ਰਿਹਾ। ਫਲੋ ਬੇਸ਼ੱਕ ਪਿੱਛੋਂ ਘਟ ਗਿਆ ਹੈ, ਪਰ ਜਿਹੜਾ ਪਾਣੀ ਖੜਾ ਹੋਇਆ ਅੱਗੇ ਤੇਜ਼ੀ ਦੇ ਨਾਲ ਵੱਧ ਰਿਹਾ। ਤਾਂ ਇਹਨਾਂ ਪਿੰਡਾਂ ਦੀ, ਜਿਹੜੇ ਦਾਨੀ ਸੱਜਣ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਇਹਨਾਂ ਪਿੰਡਾਂ ਦੀ, ਜਿਹੜਾ ਢਿਲਵਾਂ ਪਿੰਡ ਆ ਜਾਂ ਹੋਰ ਆਲੇ ਦੁਆਲੇ ਦੇ ਪਿੰਡ ਨੇ, ਨੀਵੇਂ ਪਾਸੇ ਪਿੰਡ ਨੇ, ਇਹਨਾਂ ਦੀ ਮਦਦ ਜ਼ਰੂਰ ਕਰਿਓ।
ਬਾਈ ਜੀ, ਆਪਣਾ ਕੋਈ ਨੰਬਰ ਬੋਲ ਦਿਓ ਕੋਈ ਤੁਹਾਨੂੰ।
ਨੰਬਰ ਮੇਰਾ ਸਰ 87280 99238।
ਠੀਕ ਹੈ ਜੀ। ਕੀ ਨਾਮ ਕੀ ਬਾਈ ਜੀ ਤੁਹਾਡਾ?
87280 99238। ਨਾਮ ਮੇਰਾ ਗੁਰਜੰਟ ਸਿੰਘ ਜੇ, ਪਿੰਡ ਢਿਲਵਾਂ। ਸਰ, ਸਾਡੇ ਸਾਰੇ ਪੱਠੇ ਡੁੱਬ ਚੁੱਕੇ ਆ, ਘਰਾਂ 'ਚ ਸਾਡੇ ਪਾਣੀ ਆ, ਇੱਥੇ ਬਹਿ ਆ ਕੇ ਰਹਿਣ ਦੇ ਰੋਡ ਤੇ, ਡੰਗਰ ਵੀ ਇੱਥੇ ਬੱਧੇ।
ਗੁਰਦੁਆਰੇ ਸਾਹਿਬ।
ਗੁਰਦੁਆਰਾ ਸਾਹਿਬ ਇੱਥੇ ਰਾਤ ਨੂੰ ਇੱਥੇ ਰਹਿੰਦੇ ਆ। ਜੇ ਲੇਡੀਜ਼ ਆ, ਉਹ ਕਿਸੇ ਦੇ ਘਰ ਇੱਥੇ ਬਹਾਲੀਆਂ ਵਾ, ਆਪੇ ਬੰਦੇ ਇੱਥੇ ਗੁਰਦੁਆਰਾ ਸਾਹਿਬ ਇੱਥੇ ਰਹਿੰਦੇ ਸੜਕ ਤੇ ਰਾਤ ਨੂੰ।
ਅੱਛਾ ਜੀ।
ਹਾਂਜੀ ਸਰ, ਬਹੁਤ ਮਾੜੇ ਹਾਲਾਤ ਆ, ਕਿਉਂਕਿ ਸੇਵਾ
ਅਸੀਂ ਘਰਾਂ ਨੂੰ ਕਿਸੇ ਦੇ ਚਲ ਜਾਂਦੇ ਆ ਜੋ ਅਮਲੀ ਸਮੈਕੀ ਇੱਧਰ ਸਾਡੇ ਰਾਤ ਨੂੰ ਘਰਾਂ ਦੇ ਚੈੱਕ ਕਰਨ ਚਲ ਜਾਂਦੇ ਆ।
ਜੀ।
ਤੇ ਕੀ
ਤੇ ਅਸੀਂ ਜੇ ਕੋਈ ਬਚਿਆ ਤੇ ਉਹਨਾਂ ਦੇ ਘਰਾਂ 'ਚ ਚੁੱਕ ਲਿਆਈਏ ਰਾਤ ਪਾਣੀ ਜਾ ਇੱਥੇ ਚੱਲਣ ਦੇ।
ਹੋਰ ਵੀ ਨਜਾਇਜ਼ ਫਾਇਦਾ ਲਈ ਬਹੁਤ ਮਾੜੀ ਗੱਲ ਹੈ ਉਹਨਾਂ ਵਾਸਤੇ ਵੀ।
ਬਹੁਤ ਬਹੁਤ ਹਾਂਜੀ।
ਬਿਲਕੁਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਡੇ ਕੋਲ ਇੱਕ ਗੱਲ ਹੈ, ਸਾਡੇ ਕੋਲ ਸਾਰਾ ਸਮਾਨ ਤਾਂ ਨਿਕਲਿਆ ਨਹੀਂ ਘਰਾਂ 'ਚੋਂ।
ਹਾਂਜੀ।
ਕੋਈ ਤੇ ਕੋਈ ਸਮਾਨ ਘਰਾਂ ਦੇ ਵਿੱਚ ਇਦਾਂ ਹੀ ਵੇਖ ਲਓ ਜਾ ਕੇ ਤਰਨ ਦੇ ਨੇ ਅੰਦਰਾਂ 'ਚ, ਤੇ ਉਹ ਚੋਰ ਜਿਹੜੇ ਆ ਦਾਅ ਲਾਉਂਦੇ ਨੇ ਪਾਣੀ 'ਚ।
ਸਾਨੂੰ ਹਰੇ ਚਾਰੇ ਦੀ ਬਹੁਤ ਸਖਤ ਜ਼ਰੂਰਤ ਹੈ। ਜੇ ਚਾਰ ਜਿਹੜਾ ਹੁੰਦਾ ਜਿਹਨੂੰ ਸਾਈਲੇਜ ਬੋਲਦੇ ਸਰ, ਉਹ ਸਾਨੂੰ ਮਿਲ ਜੇ ਤੇ ਬਹੁਤ ਧੰਨਵਾਦ ਹੈ।
ਠੀਕ ਹੈ ਬਾਈ ਜੀ।
ਮਿਹਰਬਾਨੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਲਓ ਬਾਈ।
ਚਲੋ ਜੀ, ਇਸ ਢਿਲਵਾਂ ਪਿੰਡ ਲੋਕ ਕਿੰਨੇ ਦੁਖੀ ਆ, ਤੁਸੀਂ ਦੇਖ ਰਹੇ ਆ, ਇੱਥੇ ਕੋਈ ਹੈਲਪ ਨਹੀਂ ਪਹੁੰਚ ਰਹੀ। ਅਸੀਂ ਗੱਡੀ ਵਿੱਚ ਜਾ ਰਹੇ ਹਾਂ, ਦੂਰ ਜਿਹੜੇ ਡੇਰੇ ਆ ਦੀਦੇ ਸਾਹਮਣੇ ਤੇ ਉਹ ਸਾਰੇ
ਉਹ ਦਿਖਾ ਦਿਓ, ਦੇਖੋ ਸਿੱਖ ਦੀ ਗੱਲ ਕਰ ਲਈਏ, ਸਿੱਖਾਂ ਦੀ ਗੱਲ ਕਰ ਲਈਏ, ਇਹ ਵੱਡੀ ਗਿਣਤੀ
ਆਹ ਦੇਖੋ ਜੀ, ਵੱਡੀ ਗਿਣਤੀ ਵਿੱਚ ਇਹ ਜਾ ਰਹੇ ਆ ਸੇਵਾ ਲੈ ਕੇ ਬਾਈ ਹੁਣੀ ਵੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ। ਤੇ ਆਹ ਦੇਖੋ, ਸਾਰਾ ਪਾਣੀ ਦਿਸ ਰਿਹਾ ਜੀ, ਆਹ ਜਿੰਨਾ ਤੁਸੀਂ ਚਾਹੋਗੇ ਦੇਖ ਰਹੇ ਆ, ਸਾਰੇ ਡੇਰੇ ਡੁੱਬੇ ਹੋਏ ਆ।
ਦਰਿਆ ਤੋਂ ਇੱਥੋਂ ਇਹ ਦਰਿਆ ਜਿਹੜਾ ਹੈਗਾ ਤਕਰੀਬਨ 8-9 ਕਿਲੋਮੀਟਰ ਦੀ ਦੂਰੀ ਤੇ ਇੱਥੋਂ ਦਰਿਆ ਆ, ਪਰ 9 ਕਿਲੋਮੀਟਰ ਦੀ ਦੂਰੀ ਤੋਂ ਬਾਅਦ ਵੀ ਐਂ ਲੱਗਦਾ ਬਾਈ ਜਿਵੇਂ ਇੱਧਰ, ਪੰਮੀ ਬਾਈ, ਇੱਧਰਲੇ ਪਾਸੇ ਆ ਦਿਖਾ ਦਿਓ ਤਸਵੀਰਾਂ, ਇਹ ਐਂ ਲੱਗਦਾ ਜਿੱਦਾਂ ਇੱਧਰ ਵਾਲੇ ਪਾਸੇ ਵੀ ਦਰਿਆ ਹੁੰਦਾ ਹੈ। ਤੇ
ਆਹ ਸਾਰਾ ਏਰੀਆ ਡੁੱਬਿਆ ਪਿਆ ਜੀ। ਤਾਂ ਬਾਈ ਹੁਣੀ ਕਹਿੰਦੇ ਆ ਘਰਾਂ ਤੋਂ ਬਾਹਰ ਹੋ ਕੇ ਰੋਡ ਤੇ ਰਹਿ ਰਹੇ ਆ। ਲੱਖਾਂ ਕਰੋੜਾਂ ਦੇ ਬਣਾਏ, ਉਮਰ ਦੀ ਰੀਝ ਦੇ ਬਣਾਏ, ਪੈਸਾ ਦੁਨੀਆ ਭਰ ਦਾ ਲਾਤਾ, ਉਹ ਘਰਾਂ 'ਚ ਖਾਲੀ ਕਰਕੇ ਬਾਹਰ ਰੋਡ ਤੇ ਰਹਿਣਾ ਪੈ ਰਿਹਾ ਆ। ਆਹ ਦੇਖੋ, ਸਾਰੇ ਆ ਦੂਰ ਦੂਰ ਤੱਕ ਪਾਣੀ ਪਾਣੀ ਨਜ਼ਰ ਆ ਰਿਹਾ ਜੀ। ਇਹ ਡੇਰਾ ਬਾਬਾ ਨਾਨਕ ਦਾ ਸਾਰਾ ਏਰੀਆ ਆ।
ਦੇਖਣ ਨੂੰ ਐਂ ਲੱਗਦਾ ਜਿੱਦਾਂ ਦਰਿਆ ਹੁੰਦਾ, ਪਰ ਦਰਿਆ ਨਹੀਂ, ਲੋਕਾਂ ਦੀਆਂ ਫਸਲਾਂ ਤਬਾਹ ਹੋਈਆਂ ਲੋਕਾਂ ਦੀਆਂ।
ਦਰਿਆ ਨਹੀਂ ਹੈਗਾ, ਬਿਲਕੁਲ ਜੀ, ਬਿਲਕੁਲ। ਤੇ ਆ ਸਾਰੇ ਪਾਸੇ ਪਾਣੀ ਪਾਣੀ ਹੈ ਜੀ ਸਾਡੇ ਸੱਜੇ ਹੱਥ। ਤੁਹਾਨੂੰ ਅੱਗੇ ਲੈ ਕੇ ਚੱਲਦੇ, ਜੁੜੇ ਰਹੀਓ ਨਾਲ। ਸੋ ਰਾਹ ਬਹੁਤ ਜ਼ਿਆਦਾ ਖਰਾਬ ਹੈ ਜਿਸ ਰਾਹ ਤੇ ਆਪਾਂ ਜਾ ਰਹੇ ਹਾਂ ਜੀ। ਦੇਖਦੇ ਹਾਂ ਇਹ ਰਾਹ ਕਦੋਂ ਤੱਕ, ਕਿੱਥੇ ਤੱਕ ਲੈ ਕੇ ਜਾਂਦਾ। ਇਦਾਂ ਦੇਖੋ ਪਾਣੀ, ਵੱਡੇ ਵੱਡੇ ਟੋਏ ਆ, ਪਾਣੀ ਖੜਾ ਆ ਤੇ ਇਹ ਹਾਲਾਤ ਆ।
ਤੇ ਅਸੀਂ ਗੂਗਲ ਮੈਪ ਲਾਇਆ ਹੋਇਆ ਜੀ, ਇਹਦੇ ਹਿਸਾਬ ਨਾਲ ਜਾ ਰਹੇ ਹਾਂ, ਪਰ ਇਹਨੇ ਵੀ ਸਾਨੂੰ ਸ਼ੋਅ ਅਪ ਨਹੀਂ ਕੀਤਾ ਕਿ ਮੂਹਰੇ ਰੋਡ ਤੇ ਪਾਣੀ ਆ। ਜਿੱਧਰ ਆਪਾਂ ਮੁੜ ਕੇ ਆਏ, ਬਹੁਤ ਦੂਰੋਂ ਅਸੀਂ ਘੱਟੋ ਘੱਟ ਵੀ 15 ਕਿਲੋਮੀਟਰ ਤੋਂ ਵਾਪਸ ਆਏ ਆ ਤੇ ਆਹ ਜਿਹੜਾ ਅੱਗੇ ਰਾਹ ਜਾ ਰਿਹਾ ਤੇ ਜਾ ਰਹੇ ਆ। ਤੇ ਆਹ ਗੁਰੂ ਕੇ ਲੰਗਰ ਆ ਦੇਖੋ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਲੱਗਾ ਹੋਇਆ ਆ ਹੜ੍ਹ ਪ੍ਰਭਾਵਿਤ ਏਰੀਏ ਆ। ਦੇਖੋ, ਹੜ੍ਹ ਪੀੜਤਾਂ ਲਈ ਸਾਰਾ ਵੱਡੀ ਗਿਣਤੀ ਵਿੱਚ ਸੇਵਾ ਕੀਤੀ ਜਾ ਰਹੀ ਆ। ਇੱਥੋਂ ਸਾਰਾ ਲੰਗਰ ਅੱਗੇ ਭੇਜਿਆ ਜਾ ਰਿਹਾ ਜੀ। ਲਓ ਜੀ, ਬੋਰਡ ਸਾਨੂੰ ਮਿਲ ਗਿਆ ਹੈ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ, ਰਮਦਾਸ, ਡੇਰਾ ਬਾਬਾ ਨਾਨਕ। ਸੋ ਇਹ ਰੋਡ ਤੁਹਾਨੂੰ ਦੱਸਿਆ ਤਾਂ ਖਰਾਬ ਹੀ ਆ। ਚੱਲਦੇ ਹਾਂ ਅੱਗੇ। ਇਹ ਆ ਜੀ ਪਿੰਡ ਰਸੀਕ, ਜਿੱਥੋਂ ਦੀ ਆਪਾਂ ਇਸ ਵੇਲੇ ਗੁਜ਼ਰ ਰਹੇ ਆ। ਸੋ ਇੱਥੇ ਆਪਾਂ ਨੂੰ ਆਰਮੀ ਵੀ ਦੇਖਣ ਨੂੰ ਮਿਲ ਰਹੀ ਹੈ, ਜਿਹੜੀ ਆਰਮੀ ਇੱਥੇ ਲੱਗੀ ਹੋਈ ਆ, ਕਿਉਂਕਿ ਇਹ ਬਾਰਡਰ ਏਰੀਆ ਆ। ਆ ਦੇਖੋ, ਗੱਡੀਆਂ ਦੇ ਵਿੱਚ ਜਿਹੜਾ ਹੜ੍ਹ ਪੀੜਤਾਂ ਦੇ ਲਈ ਸਮਾਨ ਲੈ ਕੇ ਜਾਇਆ ਜਾ ਰਿਹਾ ਆ। ਜਿਸ ਰੋਡ ਤੋਂ ਆਪਾਂ ਜਾ ਰਹੇ ਆ, ਦੇਖੋ ਪੂਰਾ ਨਾਲ ਪਾਣੀ ਆਇਆ ਹੈ, ਹੜ੍ਹ ਦਾ ਪਾਣੀ ਆ ਜੀ ਜਿਹੜਾ ਰਾਵੀ ਦਰਿਆ ਤੋਂ ਆ। ਦੇਖੋ, ਪਹਿਲਾਂ ਉੱਪਰ ਦੀ ਪਾਣੀ ਚੱਲਦਾ ਸੀਗਾ, ਆ ਦੂਜੇ ਪਾਸੇ ਵੀ ਪਾਣੀ ਗਿਆ ਤਾਂ ਹੁਣ ਪਾਣੀ ਥੋੜਾ ਘਟ ਗਿਆ ਆ। ਆਹ ਦੇਖੋ ਰੋਡਾਂ ਦੇ ਹਾਲ। ਇਹ ਤੁਸੀਂ ਅੱਜ ਜਿਹੜਾ ਰੋਡ ਜਾਂਦਾ ਡੇਰਾ ਬਾਬਾ ਨਾਨਕ ਨੂੰ, ਉਹ ਰੋਡ ਦੇ ਤੁਸੀਂ ਹਾਲਾਤ ਦੇਖ ਰਹੇ ਆ। ਇਹ ਪਾਣੀ ਬਹੁਤ ਜ਼ਿਆਦਾ ਸੀ। ਆ ਦੇਖੋ ਗੱਡੀਆਂ, ਜਿਹੜੀਆਂ ਵੱਡੀਆਂ ਗੱਡੀਆਂ ਪਹਿਲਾਂ ਲੰਘਦੀਆਂ ਸੀ, ਹੁਣ ਛੋਟੀਆਂ ਗੱਡੀਆਂ ਲੰਘਣ ਲੱਗੀਆਂ ਆ।
ਪਾਣੀ ਧੱਕ ਮਾਰਦਾ ਪੂਰਾ।
ਤੇ ਪਾਣੀ ਪੂਰੀ ਧੱਕ ਮਾਰਦਾ। ਦੇਖੋ ਹਾਲਾਤ, ਇਹ ਅੱਜ ਦੇ 30 ਤਰੀਕ ਦੇ ਹਾਲਾਤ ਨੇ ਤੇ ਤੁਹਾਨੂੰ ਦਿਖਾਉਂਦੇ ਆ ਜੀ। ਆਓ।
ਹੁਣ ਥੋੜਾ ਘਟ ਗਿਆ, ਪਰ ਪਾਣੀ ਪਹਿਲਾਂ ਧੱਕ ਪੂਰੀ ਮਾਰਦਾ ਸੀ।
ਬਹੁਤ ਤੇਜ਼ ਰਫ਼ਤਾਰ ਆ ਪਾਣੀ ਦੀ ਹੱਲੇ ਵੀ ਜੀ, ਬਹੁਤ ਜ਼ਿਆਦਾ ਪਾਣੀ ਆ ਹੱਲੇ ਤੇ ਅੱਗੇ ਜਿਹੜਾ ਏਰੀਆ ਆਉਣਾ ਇਸ ਤੋਂ ਵੀ ਜ਼ਿਆਦਾ ਪਾਣੀ ਆ। ਇਹ ਨੁਕਸਾਨ ਕੀਤਾ ਬਹੁਤ ਵੱਡੇ ਪੱਧਰ ਤੇ ਰਾਵੀ ਦਰਿਆ ਨੇ ਜਿਹੜਾ। ਆਹ ਦੇਖੋ ਜੀ, ਜਿਹੜੇ ਘਰ ਡੁੱਬੇ ਹੋਏ ਆ ਪਾਣੀ ਦੇ ਵਿੱਚ। ਆਹ ਰੋਡ ਉੱਚਾ ਹੋਣ ਕਰਕੇ ਬਚਾਅ ਆ, ਚਾਰੇ ਪਾਸੇ ਪਾਣੀ ਪਾਣੀ ਆ। ਆਹ ਦੇਖੋ, ਬਿਲਕੁਲ ਰੋਡ ਦੇ ਨਾਲ ਗੁਰੂ ਘਰ ਆ ਛੋਟਾ ਜਿਹਾ, ਤੇ ਇਹ ਵੀ ਪਾਣੀ ਦੀ ਲਪੇਟ ਵਿੱਚ ਆ ਗਿਆ। ਆਹ ਦੇਖੋ, ਕੇਸਰੀ ਨਿਸ਼ਾਨ ਸਾਹਿਬ ਝੂਲ ਰਹੇ ਆ, ਸਪੀਕਰ ਲੱਗੇ ਹੋਏ ਆ, ਪਰ ਅੱਜ ਇਹ ਗੁਰੂ ਘਰ ਖਾਲੀ ਆ, ਮਹਾਰਾਜ ਦਾ ਪ੍ਰਕਾਸ਼ ਨਹੀਂ ਹੈਗਾ ਇੱਥੇ। ਆਹ ਦੇਖੋ, ਵੀਡੀਓ ਬਣਾਉਂਦੇ ਬਣਾਉਂਦੇ ਇਸ ਰੋਡ ਤੇ ਲੰਘ ਰਹੇ ਸੀ, ਲੰਘਦੇ ਲੰਘਦੇ ਰੁਕਣ ਲਈ ਆਪੇ ਮਜਬੂਰ ਹੋ ਗਿਆ ਇਹ ਦਿਲ, ਕਿਉਂਕਿ ਆਹ ਹਾਲਾਤ ਦੇਖ ਕੇ।
ਘਰ ਚਾਹੇ ਕੱਖਾਂ ਦੀ ਕੁੱਲੀ ਹੋਵੇ ਤੇ ਚਾਹੇ ਹੋਵੇ ਲੱਖਾਂ ਕਰੋੜਾਂ ਦਾ ਮਹਿਲ, ਘਰ ਤਾਂ ਘਰ ਹੁੰਦਾ ਆ। ਪਰ ਇਹ ਘਰ ਜਿਹੜਾ ਡੁੱਬਿਆ ਆ, ਆਹ ਦੇਖ ਲਓ, ਛੱਤ ਨੂੰ ਪਾਣੀ ਲੱਗਣ ਵਾਲਾ ਰਹਿ ਗਿਆ ਬਸ। ਇਹ ਜਿਹੜੇ ਵਿਚਾਰਿਆਂ ਨੇ ਘਰ ਪਾਇਆ ਸੀ, ਇਹ ਕੁੱਲੀ ਪਾਈ ਸੀ, ਅੱਜ ਇਹ ਘਰ ਵਿੱਚ ਨਹੀਂ ਹੈਗੇ। ਪੂਰਾ ਕੁਛ ਪਾਣੀ 'ਚ ਡੁੱਬ ਗਿਆ ਜੀ। ਤੇ ਹਾਲਾਤ ਦੇਖੋ, ਸਾਰੇ ਪਾਸੇ ਪਾਣੀ ਪਾਣੀ ਆ। ਇਹ ਡੇਰਾ ਬਾਬਾ ਨਾਨਕ ਨੂੰ ਜਾਂਦਾ ਰੋਡ ਆ, ਅਸੀਂ ਉਸ ਰੋਡ ਤੇ ਖੜੇ ਆ। ਦੇਖੋ, ਉਹ ਦੂਜੇ ਪਾਸੇ ਗੁਰਦੁਆਰਾ ਸਾਹਿਬ ਆ, ਗੁਰੂ ਘਰ ਦੀ ਜਿਹੜੀ ਇਮਾਰਤ ਆ ਉਹ ਵੀ ਡੁੱਬੀ ਪਈ ਆ, ਨਿਸ਼ਾਨ ਸਾਹਿਬ ਝੂਲ ਰਹੇ ਆ। ਤੇ ਆਹ ਦੇਖੋ, ਗੋਡੇ ਗੋਡੇ ਪਾਣੀ ਆ। ਤੇ ਪਰ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਇਸ ਗੁਰਦੁਆਰਾ ਸਾਹਿਬ ਵਿੱਚ ਨਹੀਂ ਹੈਗਾ, ਕੱਲੀ ਬਿਲਡਿੰਗ ਰਹਿ ਗਈ ਆ। ਸੋ ਆਹ ਨੇ ਹਾਲਾਤ, ਰੋਡ ਦੇ ਦੋਨਾਂ ਪਾਸੇ ਦੂਰ ਦੂਰ ਤੱਕ ਪਾਣੀ ਦੀਂਹਦਾ ਆ। ਤੇ ਜਿਹੜੇ ਇੱਥੇ ਦੇ ਲੋਕ ਆ ਉਹ ਬਸ ਦੇਖ ਰਹੇ ਆ ਹਾਲਾਤਾਂ ਵੱਲਾਂ। ਬੱਦਲਵਾਈ ਫੇਰ ਹੋ ਰਿਹਾ ਆ, ਪਤਾ ਨਹੀਂ ਹੱਲੇ ਕੀ ਮਹਾਰਾਜ ਨੂੰ ਹੋਰ ਮਨਜ਼ੂਰ ਆ ਤੇ ਕਿੰਨਾ ਨੁਕਸਾਨ ਹੱਲੇ ਹੋਰ ਆਉਣਾ ਆ। ਸੋ ਆਪਾਂ ਜੀ ਇਸ ਨਵਾਂ ਚੰਡੀਗੜ੍ਹ ਤੋਂ ਅੱਗੇ ਵੱਲ ਤੁਰ ਪਏ ਆ ਤੇ ਆਹ ਤੁਹਾਡੀ ਸੇਵਾ ਭੇਜੀ ਹੋਈ ਆ, ਉਹੀ ਪਾਣੀ ਅਸੀਂ ਪੀ ਰਹੇ ਆ। ਸੋ ਨਾਲ ਸਾਡੇ ਸਿਮਰਨ ਬਾਈ।
ਪਿਆਸ ਬਹੁਤ ਲੱਗਦੀ ਹੈ ਇੱਥੇ ਹੁੰਮ ਕਰਕੇ।
ਕਿਉਂਕਿ ਹੁੰਮ, ਹਾਂ, ਉਹ ਜਿਹੜਾ ਪਾਣੀ ਖੜਾ, ਦੇਖੋ ਪਾਣੀ ਬਿਲਕੁਲ ਰੋਡ ਦੇ ਉੱਪਰੋਂ ਚੱਲ ਹਟਿਆ ਆ। ਤੇ ਆਹ ਦੇਖੋ ਮਹਿੰਗੇ ਭਾਅ ਦੀਆਂ ਕੋਠੀਆਂ, ਸਾਰੀ ਉਮਰ ਦੀ ਲਾਈ ਰਾਸ਼ੀ ਜਿਹੜੀ ਇਸ ਵੇਲੇ ਉਹ ਪਾਣੀ ਵਿੱਚ ਡੁੱਬੀ ਹੋਈ ਆ। ਤੇ ਕਿਸਾਨ ਦਾ ਝੋਨਾ, ਜਿੰਨੀ ਫਸਲ ਸਾਰੀ ਡੁੱਬੀ ਹੋਈ ਆ। ਸੋ ਆਹ ਦੇਖੋ ਜੀ, ਰਫ਼ਤਾਰ ਪਾਣੀ ਤੁਸੀਂ ਚੈੱਕ ਕਰੋ, ਬਹੁਤ ਤੇਜ਼ ਆ ਜੀ ਪਾਣੀ ਇਸ ਵੇਲੇ। ਤੇ ਪਾਣੀ ਪਿੱਛੇ ਪ੍ਰਸ਼ਾਸਨ ਵੱਲੋਂ ਫੇਰ ਤੋਂ ਇਹ ਚੇਤਾਵਨੀ ਆ ਗਈ ਕਿ ਪਾਣੀ ਹੋਰ ਵੱਧ ਸਕਦਾ ਆ। ਸੋ ਆਪਾਂ ਥੋੜਾ ਜਿਹਾ ਅੱਗੇ ਆਏ ਸੀ, ਸੋ ਟਰਾਲੀ ਆਈ ਆ ਜੀ। ਦੇਖੋ ਸੰਗਤਾਂ ਲਈ, ਜਿਹੜੇ ਸੇਵਾਦਾਰ ਵੀ ਆ, ਲੋੜਵੰਦ ਵੀ ਆ, ਉਹਨਾਂ ਲਈ ਪੱਕਿਆ ਹੋਇਆ ਪ੍ਰਸ਼ਾਦਾ ਲੈ ਕੇ ਪਹੁੰਚੇ ਆ ਵੀਰ ਹੁਣੀ। ਆਹ ਦੇਖੋ ਪ੍ਰਸ਼ਾਦਾ, ਨਾਲ ਦਾਲ, ਨਾਲ ਚੌਲ। ਸੋ ਵੱਡੀ ਗਿਣਤੀ ਦੇ ਵਿੱਚ ਸੇਵਾਦਾਰ ਲੱਗੇ ਹੋਏ ਆ, ਮੀਡੀਆ ਕਰਮੀ ਵੀ ਸੋ ਇੱਥੇ ਹੀ ਪ੍ਰਸ਼ਾਦਾ ਛਕ ਰਹੇ ਆ। ਦੇਖੋ, ਇਹ ਅੱਜ ਸਰਬੱਤ ਦਾ ਭਲਾ, ਇਹ ਹੈ ਗੁਰੂ ਨਾਨਕ ਸਾਹਿਬ ਦਾ ਲੰਗਰ ਜਿਹੜਾ ਇਸ ਵੇਲੇ ਚੱਲ ਰਿਹਾ ਆ ਲੋੜਵੰਦਾਂ ਲਈ ਸਹੀ ਲੰਗਰ। ਮੇਲਿਆਂ ਤੇ ਹੋਰ ਪ੍ਰੋਗਰਾਮਾਂ ਤੇ ਬਹੁਤ ਵੱਡੇ ਵੱਡੇ ਲੰਗਰ ਲੱਗਦੇ ਆ, ਪਰ ਇਸ ਵੇਲੇ ਅਸਲੀ ਲੰਗਰ ਇਹ ਆ ਜਦੋਂ ਲੋੜ ਆ। ਤੇ ਬਹੁਤ ਸਾਰੇ ਵੀਰ ਉਹ ਆ ਜਿਹੜੇ ਸੇਵਾ ਕਰਦੇ ਆ ਨਿਰੰਤਰ। ਤੇ ਆਹ ਦੇਖੋ, ਇੱਥੇ ਮੀਡੀਆ ਕਰਮੀ ਵੀ ਆ ਕੇ ਪ੍ਰਸ਼ਾਦਾ ਛਕ ਰਹੇ ਆ ਜੀ। ਹਾਲਾਤ ਤੁਸੀਂ ਦੇਖ ਹੀ ਰਹੇ ਆ। ਤੇ ਆਹ ਦੇਖੋ, ਆਪਾਂ ਅੱਗੇ ਵੱਲ ਚੱਲ ਪਏ, ਰੋਡ ਦੇ ਉੱਤੋਂ ਦੀ ਪਾਣੀ ਚੱਲ ਰਿਹਾ, ਸਪੀਡ ਪਾਣੀ ਦੀ ਚੈੱਕ ਕਰੋ, ਬਹੁਤ ਤੇਜ਼ ਆ। ਤੇ ਪ੍ਰਸ਼ਾਸਨ ਵੱਲੋਂ ਅੱਜ ਵੀ ਅਲਰਟ ਆ ਗਿਆ, ਪਿੱਛੇ ਪਾਣੀ ਹੋਰ ਆਉਣ ਵਾਲਾ ਆ। ਆਹ ਦੇਖੋ ਪਾਣੀ ਦੇ ਹਾਲਾਤ, ਪੂਰਾ ਏਰੀਆ ਡੁੱਬਿਆ ਪਿਆ ਜੀ। ਆਹ ਦੇਖੋ ਪਾਣੀ, ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਉਹ ਡੁੱਬੀਆਂ ਪਈਆਂ ਆ। ਸੋ ਇਹ ਤਾਜ਼ਾ ਹਾਲਾਤ ਆ ਡੇਰਾ ਬਾਬਾ ਨਾਨਕ ਦੇ ਪੂਰੇ ਏਰੀਏ ਦੇ, ਇਲਾਕਾ ਪੂਰਾ ਪ੍ਰਭਾਵਿਤ ਹੋਇਆ ਆ, ਰਾਵੀ ਦੀ ਮਾਰ ਝੱਲ ਰਿਹਾ। ਤੇ ਇਸ ਵੇਲੇ ਜਿਹੜਾ ਸਭ ਤੋਂ ਵੱਧ ਲੋੜ ਆ ਇੱਥੇ ਹਰੇ ਚਾਰੇ ਦੀ। ਜਿਹੜਾ ਇਨਸਾਨ ਆ ਉਹਦੇ ਲਈ ਤਾਂ ਘਰ 'ਚ ਰਾਸ਼ਨ ਹੈਗਾ ਆ, ਪਰ ਕੀ ਹੋਇਆ ਆ, ਜੋ ਇੱਥੇ ਦੇ ਕਹਿਣ ਦੇ ਮੁਤਾਬਿਕ ਲੋਕ ਇੱਥੇ ਰਹਿੰਦੇ ਆ, ਉਹ ਕਹਿੰਦੇ ਕਿ ਦੇਖੋ, ਜੋ ਪਸ਼ੂਆਂ ਦਾ ਚਾਰਾ ਸੀ ਉਹ ਸਾਰਾ ਮਰ ਗਿਆ, ਉਹ ਉਹਨਾਂ ਲਈ ਖਾਣ ਲਈ ਕੁਛ ਨਹੀਂ ਬਚਿਆ। ਉਹਨਾਂ ਲਈ ਅਚਾਰ ਆ ਰਿਹਾ ਆ ਪਰ ਪਹੁੰਚ ਨਹੀਂ ਰਿਹਾ। ਵੱਧ ਤੋਂ ਵੱਧ ਤੂੜੀ ਦੀ ਲੋੜ ਆ, ਤੂੜੀ ਦੀ ਲੋੜ ਆ, ਹਰਾ ਚਾਰਾ, ਅਚਾਰ, ਇਹ ਚੀਜ਼ਾਂ ਪਹੁੰਚਦੀਆਂ ਕੀਤੀਆਂ ਜਾਣ। ਪਰ ਬੇਨਤੀ ਆ ਸਾਰਿਆਂ ਨੂੰ ਭਾਈ ਜੀ, ਜਦੋਂ ਤੁਸੀਂ ਕੋਈ ਵੀ ਸਮਾਨ ਜੇ ਸੇਵਾ ਦਾ ਲੈ ਕੇ ਆਉਂਦੇ ਆ, ਆਪ ਮੁਹਾਰੇ ਨਾ ਰੋਡਾਂ ਤੇ ਵੰਡ ਕੇ ਚਲੇ ਜਾਓ। ਉਹ ਕਿਸੇ ਵੀ ਜਿਹੜੀ ਸੰਸਥਾ ਲਗਾਤਾਰ ਇੱਥੇ ਸੇਵਾ ਕਰ ਰਹੀ ਆ, ਉਹਦੇ ਨਾਲ ਮਿਲ ਕੇ ਆਪ ਸੇਵਾ ਕਰਕੇ ਜਾਓ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਲੋੜਵੰਦ ਪਰਿਵਾਰ ਜਿਹੜੇ ਇਸ ਹੜ੍ਹਾਂ ਦੀ ਮਾਰ ਝੱਲ ਰਹੇ ਆ, ਵਿੱਚ ਫਸੇ ਹੋਏ ਆ, ਜਿਨ੍ਹਾਂ ਦੇ ਘਰ ਡੁੱਬ ਗਏ, ਜਿਨ੍ਹਾਂ ਦੀ ਫਸਲ ਮਰ ਗਈ, ਉਹ ਲੋਕ ਫੇਰ ਵਾਂਝੇ ਰਹਿ ਜਾਂਦੇ ਆ। ਇਹ ਜ਼ਰੂਰੀ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਨਾਲ ਜੁੜੇ ਰਹੀਓ। ਦੇਖੋ, ਰੋਡ ਦੇ ਉੱਪਰ ਬਾਰ-ਬਾਰ ਜਿਹੜਾ ਪਾਣੀ ਆ ਰੋਡ ਨੂੰ ਕ੍ਰਾਸ ਕਰਦਾ ਪਿਆ ਆ। ਇਹ ਹਾਲਾਤ ਆ। ਦੂਜੇ ਪਾਸੇ ਵੀ ਆ ਦੇਖੋ, ਝੋਨੇ ਦਾ ਰੰਗ ਬਦਲ ਗਿਆ, ਕਿਉਂਕਿ 11 ਤਰੀਕ ਤੋਂ ਹੜ੍ਹ ਆ ਰਿਹਾ ਆ। ਦੇਖੋ, ਰੋਡ ਦੇ ਨਾਲ ਨਾਲ ਮਿੱਟੀ ਵੀ। ਹਾਂ, ਬਹੁਤ ਵਧੀਆ ਝੋਨਾ ਸੀ, ਇਸ ਵੇਲੇ ਝੋਨਾ ਕਾਲਾ ਪੈਣ ਲੱਗ ਪਿਆ ਜੀ। ਹਾਲਾਤ ਬਹੁਤ ਮਾੜੇ ਇਸ ਵੇਲੇ ਤੇ ਤੁਹਾਡੇ ਸਾਥ ਦੀ ਲੋੜ ਆ ਤਾਂ ਕਿ ਇਹ ਲੋਕ ਆਪਣੇ ਪਸ਼ੂਆਂ ਨੂੰ, ਆਪਣੇ ਬੱਚਿਆਂ ਨੂੰ ਬਚਾ ਸਕਣ। ਸੋ ਲਗਾਤਾਰ ਅਸੀਂ ਇਸ ਰੋਡ ਤੇ ਚੱਲਦੇ ਜਾ ਰਹੇ ਹਾਂ। ਜਿੱਥੇ ਵੀ ਰੋਡ ਨੀਵਾਂ ਹੁੰਦਾ ਆ ਜਾਂ ਪਾਣੀ ਦਾ ਕਿਤੇ ਕਿਤੇ ਵਹਾਅ ਜ਼ਿਆਦਾ ਆ, ਰੋਡ ਕ੍ਰਾਸ ਹੋ ਰਿਹਾ, ਪਾਣੀ ਦੇਖੋ ਬਹੁਤ ਜ਼ਿਆਦਾ ਆ। ਇੱਥੇ ਬਾਬਾ ਜੀ ਆਪਾਂ ਨੂੰ ਦੇਖਦੇ ਆ ਗੱਡੀ ਆਪਣੀ ਨਿਕਲਦੀ ਕਿ ਨਹੀਂ, ਕਿਉਂਕਿ ਗੱਡੀ ਨੀਵੀਂ ਆ ਆਪਣੇ ਕੋਲ ਅੱਜ। ਆ ਦੇਖੋ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ ਤੇ ਪੂਰੀ ਧੱਕ ਪਾਉਂਦਾ ਪਿਆ।
ਧੱਕ ਪਾਉਣ ਡਿਆ ਪਾਣੀ।
ਰੋਡ ਦੇ ਨਾਲ ਨਾਲ ਜਿਹੜੀ ਮਿੱਟੀ ਆ ਉਹ ਬਿਲਕੁਲ ਵੀ ਨਹੀਂ ਛੱਡੀ। ਆ ਦੇਖੋ ਪਾਣੀ ਦੀ ਸਪੀਡ। ਉਹ ਬਹੁਤ ਜ਼ਿਆਦਾ ਪਾਣੀ ਆ ਬਾਈ। ਇਹ ਹਾਲਾਤ ਨੇ ਇਸ ਵੇਲੇ ਡੇਰਾ ਬਾਬਾ ਨਾਨਕ ਏਰੀਏ ਦੇ।
ਇਸ ਵੇਲੇ ਆਪਾਂ ਗੱਡੀ ਦੇ ਵਿੱਚ ਆ ਤੇ ਗੱਡੀ ਪੂਰੀ ਧੱਕ ਵੱਜ ਰਹੀ ਆ ਗੱਡੀ ਨੂੰ। ਆਹ ਦੇਖੋ ਸਪੀਡ ਪਾਣੀ ਦੀ, ਬਹੁਤ ਜ਼ਿਆਦਾ ਪਾਣੀ ਆ, ਘਰਾਂ ਦੇ ਘਰ ਡੁੱਬੇ ਪਏ ਆ, ਲੋਕ ਆਪਣੇ ਕੋਠਿਆਂ ਤੇ ਚੜ੍ਹ ਕੇ ਬੈਠੇ ਆ ਬਾਈ। ਆਹ ਦੇਖੋ, ਜਿਨ੍ਹਾਂ ਦੇ ਕੋਠੀਆਂ, ਕਰੋੜਾਂ ਰੁਪਈਆ ਜ਼ਿੰਦਗੀ ਦਾ ਕਮਾਇਆ ਲਾਇਆ ਅੱਜ ਡੁੱਬਿਆ ਪਿਆ ਆ, ਹਾਲਾਤ ਆ। ਲਓ ਜੀ, ਵੱਡੀ ਗਿਣਤੀ ਦੇ ਵਿੱਚ ਦੇਖੋ ਸੰਗਤਾਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਹਰ ਤਰ੍ਹਾਂ ਦੀ ਜੋ ਸੁਵਿਧਾ ਆ ਉਹ ਲੈ ਕੇ ਸੇਵਾਦਾਰ ਪਹੁੰਚ ਰਹੇ, ਆਪ ਮੁਹਾਰੇ ਪਹੁੰਚ ਰਹੇ ਆ। ਡੇਰਾ ਬਾਬਾ ਨਾਨਕ ਆਪਾਂ ਨੂੰ 3 ਕਿਲੋਮੀਟਰ ਰਹਿ ਗਿਆ ਜੀ। ਆ ਦੇਖੋ, ਆਪਾਂ ਉਸ ਏਰੀਏ ਦੇ ਵਿੱਚ ਘੁੰਮ ਰਹੇ, ਵੱਡੀ ਗਿਣਤੀ ਦੀਆਂ ਟਰਾਲੀਆਂ ਤੇ ਸੰਗਤ ਆਪ ਮੁਹਾਰੇ। ਆ ਦੇਖੋ, ਚਾਰਾ ਪਸ਼ੂਆਂ ਲਈ, ਇਨਸਾਨਾਂ ਲਈ ਪੱਕਿਆ ਹੋਇਆ ਜਿਹੜਾ ਪ੍ਰਸ਼ਾਦਾ ਪਾਣੀ, ਪੀਣ ਵਾਲਾ ਪਾਣੀ ਸਾਰਾ ਲੈ ਕੇ ਪਹੁੰਚ ਰਹੇ ਆ। ਦੇਖੋ, ਅੰਮ੍ਰਿਤਸਰ ਸਿੱਧਾ ਚੱਲ ਗਿਆ, ਬਟਾਲਾ, ਡੇਰਾ ਬਾਬਾ ਨਾਨਕ, ਤੇ ਆਪਾਂ ਏਰੀਏ 'ਚ ਪਹੁੰਚ ਗਏ। ਤੁਸੀਂ ਹਾਲਾਤ ਦੇਖ ਹੀ ਰਹੇ ਆ ਜੀ, ਪਾਣੀ ਹਰ ਪਾਸੇ ਨਿਗਾਹ ਮਾਰਦੇ ਆ, ਪਾਣੀ ਹੀ ਪਾਣੀ ਆ। ਆ ਲਓ ਜੀ, ਡੇਰਾ ਬਾਬਾ ਨਾਨਕ ਦੀ ਹੱਦ 'ਚ ਪਹੁੰਚ ਗਏ ਆ। ਪਾਣੀ ਤੁਸੀਂ ਦੇਖ ਲਓ, ਇੱਥੇ ਵੀ ਸੜਕ ਦੇ ਉੱਤੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਉਣਾ ਆ। ਆ ਦੇਖੋ, ਜੇ ਸੜਕ ਤੋਂ ਆਪਾਂ ਜਾ ਰਹੇ ਆ, ਜਿੱਥੇ ਵੀ ਸੜਕ ਨੀਵੀਂ ਆਉਂਦੀ ਆ, ਉੱਥੇ ਪਾਣੀ ਕ੍ਰੋਸ ਕਰਦਾ ਆ ਤੇ ਪਾਣੀ ਦਾ ਵਹਾਅ ਹੈ ਬਹੁਤ ਤੇਜ਼ ਆ। ਆ ਦੇਖੋ, ਝੋਨਾ ਜਿਹੜਾ ਆ ਉਹ ਡੁੱਬਿਆ ਹੋਇਆ ਆ। ਆ ਪਾਣੀ ਦੀ ਸਪੀਡ ਚੈੱਕ ਕਰ ਲਓ ਤੇ ਆਹ ਟਰੈਕਟਰ ਦੇਖੋ, ਆ ਦੇਖੋ ਆ ਰਹੇ ਆ, ਟਰੈਕਟਰਾਂ ਤੇ ਹੀ ਸਾਰੀ ਸੇਵਾ ਹੋ ਰਹੀ ਟਰਾਲੀਆਂ ਦੇ ਵਿੱਚ। ਆ ਦੇਖੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਆ, ਚਾਰੇ ਪਾਸੇ ਪਾਣੀ ਪਾਣੀ ਆ ਤੇ ਜ਼ਿਆਦਾ ਜਿਹੜੀ ਹਾਲਾਤ ਬੁਰੇ ਆ, ਰਮਦਾਸ ਏਰੀਆ ਜਿਹੜਾ ਉਹ ਜ਼ਿਆਦਾ ਪ੍ਰਭਾਵਿਤ ਹੋਇਆ ਆ। ਦੇਖੋ ਪਾਣੀ। ਸੋ ਇਹ ਪਹੁੰਚ ਗਏ ਆਪਾਂ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਵਾਲੀ ਜਿਹੜੀ ਸੜਕ ਹੈ ਉੱਤੇ ਆ। ਤੇ ਹੁਣ ਤੁਹਾਨੂੰ ਪਹਿਲਾਂ ਦਿਖਾਉਂਦੇ ਕੋਰੀਡੋਰ ਜੀ, ਜਿੱਥੋਂ ਧੁੱਸੀ ਬੰਨ੍ਹ ਟੁੱਟਾ ਸੀ ਤੇ ਇੱਧਰਲੇ ਸਾਰੇ ਪਿੰਡਾਂ ਨੂੰ ਬਹੁਤ ਜ਼ਿਆਦਾ ਮਾਰ ਪਈ ਆ। ਤੇ ਤੁਹਾਨੂੰ ਉਹ ਦਿਖਾਉਂਦੇ ਧੁੱਸੀ ਬੰਨ੍ਹ ਬਾਰਡਰ ਏਰੀਆ। ਲਓ ਜੀ, ਆਹ ਜਿਹੜਾ ਰਾਹ ਜਾਂਦਾ ਆ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ, ਆਹ ਬਾਬੇ ਨਾਨਕ ਦਾ ਇੱਕ ਓੰਕਾਰ ਤੇ ਆਹ ਲਓ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਮਾਰਗ, welcome to Shri Kartarpur Sahib corridor. ਤੇ ਉਸ ਸੜਕ ਤੇ ਆਪਾਂ ਪੈ ਗਏ ਆ। ਤੁਹਾਨੂੰ ਧੁੱਸੀ ਬੰਨ੍ਹ ਜਾ ਕੇ ਦਿਖਾਉਂਦੇ ਆ ਤੇ NDRF ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਆ ਵੱਡੇ ਪੱਧਰ ਤੇ, ਉਹ ਵੀ ਕਾਰਜ ਕਰ ਰਹੀਆਂ ਆ। ਆਹ ਦੇਖੋ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉਹ ਪਸ਼ੂ ਇਸ ਸੜਕ ਤੇ ਲਿਆ ਕੇ ਬੰਨ੍ਹਣ ਨੂੰ ਮਜਬੂਰ ਆ। ਦੇਖੋ, ਪਸ਼ੂ ਜਿਹੜੇ ਆ ਉਹ ਇੱਥੇ ਬੰਨ੍ਹੇ ਹੋਏ ਰੋਡ ਤੇ ਲਿਆ ਕੇ। ਤੂੜੀ।
ਇੱਧਰ ਆਰਮੀ ਵੀ ਆ ਗਈ।
ਇੱਧਰ ਆਰਮੀ ਵੀ ਪਹੁੰਚੀ ਹੋਈ ਆ ਬਾਰਡਰ ਏਰੀਆ ਤੇ, ਇਹ ਵੀ ਰਾਹਤ ਕਾਰਜ ਕਰ ਰਹੇ ਆ। ਆਹ ਦੇਖੋ, ਪੂਰੇ ਸੈਟਅਪ ਲੱਗੇ ਹੋਏ ਆ ਜੀ। ਆਹ ਦੇਖੋ ਤੂੜੀ, ਜਿਹੜੀ ਆ ਰੋਡ ਦੇ ਉੱਪਰ ਰੱਖੀ ਹੋਈ ਆ, ਘਰਾਂ ਦੇ ਘਰ। ਸੋ ਆ ਬਾਈ ਹੁਣਾਂ ਦੇ ਘਰ ਆ, ਇਹਨਾਂ ਦੇ ਨਾਲ ਜਾ ਰਹੇ ਆ ਜੀ। ਟਰੈਕਟਰ ਟਰਾਲਾ ਦੇਖੋ ਪਾਇਆ ਹੋਇਆ ਮਗਰ, ਕਿਉਂਕਿ ਮੋਟਰਸਾਈਕਲ ਜਾਂ ਪੈਦਲ ਨਹੀਂ ਜਾ ਹੋਣਾ। ਸੋ ਤੁਹਾਨੂੰ ਦਿਖਾਉਂਦੇ ਆ ਜਾ ਕੇ ਕੀ ਹਾਲਾਤ ਬਣੇ ਹੋਏ ਆ ਘਰਾਂ ਦੇ ਵਿੱਚ, ਜਿੱਥੇ ਕੋਈ ਵੀ ਚੀਜ਼ ਨਹੀਂ ਬਚੀ ਇਹਨਾਂ ਲੋਕਾਂ ਦੀ। ਸੋ ਬਾਈ ਜੀ, ਆਪਾਂ ਵੀਰ ਮਨਪ੍ਰੀਤ ਦੇ ਨਾਲ ਉਹਦੇ ਘਰ ਵਿਖੇ ਪਹੁੰਚੇ ਆ। ਸੋ ਤੁਹਾਨੂੰ ਦਿਖਾਉਂਦੇ ਆ, ਦੇਖੋ ਹਾਲਾਤ, ਹੱਲੇ ਵੀ ਗੋਡੇ ਗੋਡੇ ਪਾਣੀ ਆ ਤੇ ਬਾਈ ਦਾ ਇੱਕੋ ਇੱਕ ਕਮਰਾ ਆ, ਸਭ ਤੋਂ ਵੱਧ ਮਾਰ ਇਸ ਭਰਾ ਨੂੰ ਪਈ ਆ। ਆ ਤੁਹਾਨੂੰ ਹਾਲਾਤ ਦਿਖਾਉਂਦੇ ਆ। ਸੋ ਇਸ ਵੇਲੇ ਆਪਾਂ ਵਾਪਸ ਜਾ ਰਹੇ ਹਾਂ ਜੀ। ਆ ਮੀਂਹ ਦੇਖੋ ਫੇਰ ਪੈਣ ਲੱਗ ਪਿਆ ਆ। ਧੰਨ ਜਿਗਰਾ ਆ, ਦੇਖੋ ਕੋਠੀਆਂ ਆ, ਮਹਿਲਾਂ ਵਰਗੇ ਘਰ ਛੱਡ ਕੇ ਆ ਜਿਹੜੇ ਉਸ ਰੋਡ ਤੇ ਜਾ ਕੇ ਬੈਠੇ ਆ। ਦੇਖੋ ਮੀਂਹ ਦੇ ਹਾਲਾਤ, ਮੀਂਹ ਵੀ ਬਹੁਤ ਤੇਜ਼ ਆ ਤੇ ਪ੍ਰਸ਼ਾਸਨ ਵੱਲੋਂ ਫੇਰ ਚੇਤਾਵਨੀ ਆ। ਬਾਈ ਹੁਣੀ ਸਾਰੇ ਸਾਡੇ ਨਾਲ ਆਏ ਸੀਗੇ ਘਰ ਦਿਖਾਉਣ ਵੀਰ ਮਨਪ੍ਰੀਤ ਦਾ। ਸੋ ਲੈ ਚੱਲਦੇ ਤੁਹਾਨੂੰ ਫੇਰ ਉਸੇ ਰੋਡ ਤੇ ਜਿਹੜਾ ਡੇਰਾ ਬਾਬਾ ਨਾਨਕ ਨੂੰ ਜਾਂਦਾ ਹੈ ਜੀ। 30/8/2025, ਜਦੋਂ ਅਸੀਂ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਕਵਰੇਜ ਕਰ ਰਹੇ ਹਾਂ। ਦੇਖੋ ਹਾਲਾਤ, ਫੇਰ ਬੱਦਲ ਇੰਨਾ ਚੜ੍ਹ ਕੇ ਆ ਗਿਆ, ਕਾਲੀ ਘਟਾ ਛਾ ਗਈ ਹੈ ਤੇ ਮੀਂਹ ਸ਼ੁਰੂ ਹੋ ਗਿਆ ਆ। ਜਿਹੜੇ ਲੋਕਾਂ ਦੇ ਘਰ ਵਾਕਈ ਹੜ੍ਹ ਦੇ ਵਿੱਚ ਡੁੱਬੇ ਹੋਏ ਆ, ਹੜ੍ਹ ਪ੍ਰਭਾਵਿਤ ਲੋਕ ਆ, ਜਿਹੜੇ ਆਪਣੇ ਘਰ ਬਾਰ ਛੱਡ ਕੇ ਬਾਹਰ ਬੈਠੇ ਆ, ਘਰ ਦੀ ਛੱਤ ਵੀ ਨਹੀਂ ਬਚੀ, ਉਹਨਾਂ ਲੋਕਾਂ ਦੇ ਇਸ ਵੇਲੇ ਕਿਹੋ ਜਿਹੀ ਭੀੜ ਪਈ ਤੁਸੀਂ ਸੋਚ ਹੀ ਸਕਦੇ ਆ। ਤੇ ਤੁਸੀਂ ਸਾਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਸੇਵਾ ਕਰਨੀ ਆ, ਤੇ ਸੇਵਾ ਤੁਹਾਡੀ ਪਾਈ ਹੋਈ ਸਹੀ ਜਗ੍ਹਾ ਪਹੁੰਚੇ, ਉਹ ਲਈ ਆਪ ਉਪਰਾਲਾ ਕਰੋ, ਆਪ ਆਓ। ਤਾਂ ਹਾਲਾਤ ਅੱਜ ਤਾਜ਼ੇ ਹਾਲਾਤ ਆ, ਦੇਖੋ ਮੀਂਹ ਦੀ ਵਾਰਨਿੰਗ ਸੀਗੀ ਪ੍ਰਸ਼ਾਸਨ ਵੱਲੋਂ, ਪਾਣੀ ਹੋਰ ਛੱਡਿਆ ਜਾਣਾ। ਆਉਣ ਵਾਲਾ ਜਿਹੜਾ ਟਾਈਮ ਆ ਉਹ ਇਸ ਇਲਾਕੇ ਲਈ ਹੋਰ ਖਤਰਨਾਕ ਹੋ ਸਕਦਾ ਆ ਬਾਈ। ਇਸ ਲਈ ਆਖਦੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਇਹ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਸੇਵਾ ਭਾਵਨਾ ਰੱਖਦੇ ਆ। ਤੇ ਆਹ ਦੇਖੋ ਉਸ ਚੌਂਕ ਤੱਕ ਪਹੁੰਚ ਗਏ ਆਪਾਂ ਜਿੱਥੋਂ ਕਰਤਾਰਪੁਰ ਸਾਹਿਬ ਕੋਰੀਡੋਰ ਸ਼ੁਰੂ ਹੁੰਦਾ ਆ। ਇਹ ਮੂਲ ਮੰਤਰ ਲਿਖਿਆ ਤੇ ਉਹ ਰਬਾਬ ਦਿਖਾਈ ਹੋਈ ਆ ਜਿਹੜੀ ਮਰਦਾਨੇ ਵਾਲੀ। ਤੇ ਆਪਾਂ ਕੋਸ਼ਿਸ਼ ਕਰੀਏ ਇਹਨਾਂ ਲੋਕਾਂ ਦੀ ਮਦਦ ਕਰਨ ਦੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਨਾਲ ਵੀਰ ਸਿਮਰਨ ਢਿੱਲੋਂ ਆ, ਤੁਸੀਂ ਜਾਣਦੇ ਹੀ ਆ।
ਜੀ ਜੀ, ਬਿਲਕੁਲ ਬਾਈ ਜੀ, ਹਾਲ ਬਹੁਤ ਜ਼ਿਆਦਾ ਬੁਰੇ ਨੇ। ਪਾਣੀ ਵਧੀ ਜਾਂਦਾ ਦਿਨੋਂ ਦਿਨ। ਬੇਸ਼ੱਕ ਥੋੜ੍ਹਾ ਪਾਣੀ ਘਟਿਆ, ਪਰ ਹੁਣ ਜਿਵੇਂ ਮੀਂਹ ਪੈ ਰਿਹਾ ਨਾ, ਉਹ ਸਾਹਮਣੇ ਪੰਮੇ ਬਾਈ ਦਿਖਾ ਦਿਓ ਤੁਸੀਂ।
ਆਹ ਦੇਖੋ ਜੀ, ਪਾਣੀ ਆਹ ਰੋਡ ਦੇ ਬਿਲਕੁਲ ਨਾਲ ਆ। ਇਹੀ ਹਾਲ ਅਸੀਂ ਦੂਜੇ ਪਾਸਿਓਂ ਆਏ ਆ, ਬਹੁਤ ਬੁਰੇ ਹਾਲ ਆ। ਤੇ ਮੀਂਹ ਦੇਖੋ ਫੇਰ ਸ਼ੁਰੂ ਹੋ ਗਿਆ ਆ। ਤੇ ਮੈਂ ਇਸੇ ਲਈ ਬਾਰ-ਬਾਰ ਇਹ ਬੇਨਤੀ ਕਰਦਾ ਬਾਈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦਾਨੀ ਸੱਜਣਾਂ ਤੱਕ ਇਹ ਵੀਡੀਓ ਪਹੁੰਚ ਸਕੇ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ।